ਸੋਨੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਰੋਜ਼ਾਨਾ ਹੀ ਉਤਾਰ ਚੜ੍ਹਾਅ ਵੇਖਣ ਨੂੰ ਮਿਲਦਾ ਰਹਿੰਦਾ, ਪਰ ਹੁਣ ਦੀ ਗੱਲ ਕੀਤੀ ਜਾਵੇ ਤਾਂ ਸੋਨੇ ਚਾਂਦੀ ਦੋਹਾਂ ਦੀਆਂ ਕੀਮਤਾਂ ਦੇ ਵਿੱਚ ਵਾਧਾ ਹੋਇਆ, ਜਿਸ ਤੋਂ ਬਾਅਦ ਖਰੀਦਦਾਰਾਂ ਨੂੰ ਕਈ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਹੁਣ ਗੱਲ ਕੀਤੀ ਜਾਵੇ ਸੋਨੇ ਦੀ ਤੇ 90,000 ਨੂੰ ਪਾਰ ਕਰ ਸਕਦਾ ਹੈ ਸੋਨਾ। ਪੂਰੇ ਮਾਮਲੇ ਦੇ ਨਾਲ ਜੁੜੀ ਜੋ ਜਾਣਕਾਰੀ ਮਿਲੀ ਹੈ, ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਅੰਤ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ। ਰਿਪੋਰਟ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਗਲੋਬਲ ਪੱਧਰ ਤੇ ਮਜ਼ਬੂਤੀ ਦੇ ਰੁਖ ਦਰਮਿਆਨ ਵੀਰਵਾਰ ਨੂੰ ਰਾਸ਼ਟਰੀ ਰਾਜਧਾਨੀ ਦੇ ਸਰਾਫਾ ਬਾਜ਼ਾਰ ਦੇ ਵਿੱਚ ਸੋਨੇ ਦੀ ਜਿਹੜੀ ਕੀਮਤ ਹੈ, ਉਹ 300 ਰੁਪਏ ਵੱਧ ਕੇ 89,500 ਰੁਪਏ ਪ੍ਰਤੀ 10 ਗ੍ਰਾਮ ਦੇ ਨਵੇਂ ਸਿਖਰ ਤੇ ਪਹੁੰਚ ਗਈ। ਭਾਰਤੀ ਸਰਾਫਾ ਐਸੋਸੀਏਸ਼ਨ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ। HDFC securities ਦੇ ਸੀਨੀਅਰ ਵਿਸ਼ਲੇਸ਼ਕ ਸੋਮਿਲ ਗਾਂਧੀ ਨੇ ਕਿਹਾ ਕਿ ਵੀਰਵਾਰ ਨੂੰ ਸੋਨਾ ਨਵੇਂ ਰਿਕਾਰਡ ਪੱਧਰ ਤੇ ਪਹੁੰਚ ਗਿਆ, ਕਿਉਂਕਿ ਡੋਨਾਲਡ ਟਰੰਪ ਦੀ ਟੈਰਿਫ ਨੀਤੀ ਬਾਰੇ ਖਬਰਾਂ ਦੇ ਕਾਰਨ ਸੁਰੱਖਿਅਤ ਨਿਵੇਸ਼ ਬਦਲ ਵਜੋਂ ਸੋਨੇ ਦੀ ਖਿੱਚ ਵਧੀ ਹੈ। ਉੱਥੇ ਹੀ ਚਾਂਦੀ ਦੀ ਗੱਲ ਕੀਤੀ ਜਾਵੇ ਤਾਂ ਚਾਂਦੀ ਦੀ ਕੀਮਤ ਵੀ 1 ਲੱਖ ਰੁਪਏ ਪ੍ਰਤੀ ਕਿਲੋਗ੍ਰਾਮ ਹੋ ਚੁੱਕੀ ਹੈ। ਗਲੋਬਲ ਪੱਧਰ ਤੇ ਅਪ੍ਰੈਲ ਡਿਲੀਵਰੀ ਦੇ ਲਈ ਕੋਮੈਕਸ ਸੋਨਾ ਵਾਇਦਾ 36.81 ਡਾਲਰ ਵੱਧ ਕੇ 2972.91 ਡਾਲਰ ਪ੍ਰਤੀ ਔਂਸ ਦੇ ਨਵੇਂ ਸਿਖਰ ਪੱਧਰ ਤੇ ਪਹੁੰਚ ਗਿਆ। ਏਸ਼ੀਆਈ ਬਾਜ਼ਾਰ ਦੇ ਵਿੱਚ ਕੋਮੈਕਸ ਚਾਂਦੀ ਵਾਇਦਾ 2.08 ਫੀਸਦੀ ਵੱਧ ਕੇ 33.73 ਡਾਲਰ ਪ੍ਰਤੀ ਔਂਸ ਤੇ ਪਹੁੰਚ ਗਿਆ। ਸੋਨੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ। ਸੋਨੇ ਦੀ ਕੀਮਤ 300 ਰੁਪਏ ਵੱਧ ਕੇ 89,500 ਰੁਪਏ ਪ੍ਰਤੀ 10 ਗ੍ਰਾਮ ਦੇ ਨਵੇਂ ਸਿਖਰ ਤੇ ਪਹੁੰਚ ਚੁੱਕੀ ਹੈ ਤੇ ਚਾਂਦੀ 1 ਲੱਖ ਰੁਪਏ ਪ੍ਰਤੀ ਕਿਲੋਗ੍ਰਾਮ ਤੱਕ ਆ ਚੁੱਕੀ ਹੈ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਸੋਨੇ ਚਾਂਦੀ ਦੀਆਂ ਜੋ ਕੀਮਤਾਂ ਨੇ, ਉਹ ਵੱਧ ਸਕਦੀਆਂ ਨੇ ਤੇ ਨਾਲ ਹੀ ਨਾਲ ਇੱਥੇ ਇਹ ਜਾਣਕਾਰੀ ਵੀ ਲੋਕਾਂ ਦੇ ਨਾਲ ਜ਼ਰੂਰ ਸਾਂਝੀ ਕੀਤੀ ਜਾ ਰਹੀ ਹੈ ਕਿ ਜੇਕਰ ਕੋਈ ਸੋਨਾ ਚਾਂਦੀ ਖਰੀਦ ਰਿਹਾ ਹੈ ਤੇ ਸੋਨਾ ਜੋ ਹੈ ਉਹ ਪ੍ਰਮਾਣਿਤ ਸੋਨਾ ਹੀ ਖਰੀਦਿਆ ਜਾਵੇ, ਜਿਸ ਦੇ ਉੱਤੇ ਹੋਲਮਾਰਕ ਯੂਨੀਕ ਕੋਡ ਦਿੱਤਾ ਹੁੰਦਾ, ਜੋ ਕਿ ਅਲਫਾ ਨੂਮੈਰਿਕ ਹੁੰਦਾ ਹੈ, ਜਿਸ ਦੇ ਵਿੱਚ ਅਲਫਾਬੈਟ ਵੀ ਹੁੰਦੇ ਨੇ, ਨੰਬਰ ਵੀ ਹੁੰਦੇ ਨੇ। ਉਹੀ ਸੋਨਾ ਸਾਨੂੰ ਖਰੀਦਣਾ ਚਾਹੀਦਾ, ਪ੍ਰਮਾਣਿਤ ਸੋਨਾ ਉਸ ਨੂੰ ਕਿਹਾ ਜਾਂਦਾ ਹੈ। ਤੇ ਨਾਲ ਹੀ ਨਾਲ ਇਹ ਜਾਣਕਾਰੀ ਹੋਰ ਦਿੱਤੀ ਗਈ ਹੈ ਕਿ ਸੋਨੇ ਚਾਂਦੀ ਦੀਆਂ ਕੀਮਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੱਧ ਸਕਦੀਆਂ ਨੇ। ਸੋਨੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਰੋਜ਼ਾਨਾ ਹੀ ਉਤਾਰ ਚੜ੍ਹਾਅ ਵੇਖਣ ਨੂੰ ਮਿਲਦਾ ਰਹਿੰਦਾ, ਪਰ ਹੁਣ ਦੀ ਗੱਲ ਕੀਤੀ ਜਾਵੇ ਤਾਂ ਸੋਨੇ ਚਾਂਦੀ ਦੋਹਾਂ ਦੀਆਂ ਕੀਮਤਾਂ ਦੇ ਵਿੱਚ ਵਾਧਾ ਹੋਇਆ, ਜਿਸ ਤੋਂ ਬਾਅਦ ਖਰੀਦਦਾਰਾਂ ਨੂੰ ਕਈ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਹੁਣ ਗੱਲ ਕੀਤੀ ਜਾਵੇ ਸੋਨੇ ਦੀ ਤੇ 90,000 ਨੂੰ ਪਾਰ ਕਰ ਸਕਦਾ ਹੈ ਸੋਨਾ। ਪੂਰੇ ਮਾਮਲੇ ਦੇ ਨਾਲ ਜੁੜੀ ਜੋ ਜਾਣਕਾਰੀ ਮਿਲੀ ਹੈ, ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਅੰਤ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ। ਰਿਪੋਰਟ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਗਲੋਬਲ ਪੱਧਰ ਤੇ ਮਜ਼ਬੂਤੀ ਦੇ ਰੁਖ ਦਰਮਿਆਨ ਵੀਰਵਾਰ ਨੂੰ ਰਾਸ਼ਟਰੀ ਰਾਜਧਾਨੀ ਦੇ ਸਰਾਫਾ ਬਾਜ਼ਾਰ ਦੇ ਵਿੱਚ ਸੋਨੇ ਦੀ ਜਿਹੜੀ ਕੀਮਤ ਹੈ, ਉਹ 300 ਰੁਪਏ ਵੱਧ ਕੇ 89,500 ਰੁਪਏ ਪ੍ਰਤੀ 10 ਗ੍ਰਾਮ ਦੇ ਨਵੇਂ ਸਿਖਰ ਤੇ ਪਹੁੰਚ ਗਈ। ਭਾਰਤੀ ਸਰਾਫਾ ਐਸੋਸੀਏਸ਼ਨ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ।
HDFC securities ਦੇ ਸੀਨੀਅਰ ਵਿਸ਼ਲੇਸ਼ਕ ਸੋਮਿਲ ਗਾਂਧੀ ਨੇ ਕਿਹਾ ਕਿ ਵੀਰਵਾਰ ਨੂੰ ਸੋਨਾ ਨਵੇਂ ਰਿਕਾਰਡ ਪੱਧਰ ਤੇ ਪਹੁੰਚ ਗਿਆ, ਕਿਉਂਕਿ ਡੋਨਾਲਡ ਟਰੰਪ ਦੀ ਟੈਰਿਫ ਨੀਤੀ ਬਾਰੇ ਖਬਰਾਂ ਦੇ ਕਾਰਨ ਸੁਰੱਖਿਅਤ ਨਿਵੇਸ਼ ਬਦਲ ਵਜੋਂ ਸੋਨੇ ਦੀ ਖਿੱਚ ਵਧੀ ਹੈ। ਉੱਥੇ ਚਾਂਦੀ ਦੀ ਗੱਲ ਕੀਤੀ ਜਾਵੇ ਤਾਂ ਚਾਂਦੀ ਦੀ ਕੀਮਤ ਵੀ 1 ਲੱਖ ਰੁਪਏ ਪ੍ਰਤੀ ਕਿਲੋਗ੍ਰਾਮ ਹੋ ਚੁੱਕੀ ਹੈ। ਗਲੋਬਲ ਪੱਧਰ ਤੇ ਅਪ੍ਰੈਲ ਡਿਲੀਵਰੀ ਦੇ ਲਈ ਕੋਮੈਕਸ ਸੋਨਾ ਵਾਇਦਾ 36.81 ਡਾਲਰ ਵੱਧ ਕੇ 2972.91 ਡਾਲਰ ਪ੍ਰਤੀ ਔਂਸ ਦੇ ਨਵੇਂ ਸਿਖਰ ਪੱਧਰ ਤੇ ਪਹੁੰਚ ਗਿਆ। ਏਸ਼ੀਆਈ ਬਾਜ਼ਾਰ ਦੇ ਵਿੱਚ ਕੋਮੈਕਸ ਚਾਂਦੀ ਵਾਇਦਾ 2.08% ਵੱਧ ਕੇ 33.73 ਡਾਲਰ ਪ੍ਰਤੀ ਔਂਸ ਤੇ ਪਹੁੰਚ ਗਿਆ। ਸੋਨੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ। ਸੋਨੇ ਦੀ ਕੀਮਤ 300 ਰੁਪਏ ਵੱਧ ਕੇ 89,500 ਰੁਪਏ ਪ੍ਰਤੀ 10 ਗ੍ਰਾਮ ਦੇ ਨਵੇਂ ਸਿਖਰ ਤੇ ਪਹੁੰਚ ਚੁੱਕੀ ਹੈ ਤੇ ਚਾਂਦੀ 1 ਲੱਖ ਰੁਪਏ ਪ੍ਰਤੀ ਕਿਲੋਗ੍ਰਾਮ ਤੱਕ ਆ ਚੁੱਕੀ ਹੈ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਸੋਨੇ ਚਾਂਦੀ ਦੀਆਂ ਜੋ ਕੀਮਤਾਂ ਨੇ, ਉਹ ਵੱਧ ਸਕਦੀਆਂ ਨੇ ਤੇ ਨਾਲ ਹੀ ਨਾਲ ਇੱਥੇ ਇਹ ਜਾਣਕਾਰੀ ਵੀ ਲੋਕਾਂ ਦੇ ਨਾਲ ਜ਼ਰੂਰ ਸਾਂਝੀ ਕੀਤੀ ਜਾ ਰਹੀ ਹੈ ਕਿ ਜੇਕਰ ਕੋਈ ਸੋਨਾ ਚਾਂਦੀ ਖਰੀਦ ਰਿਹਾ ਹੈ ਤੇ ਸੋਨਾ ਜੋ ਹੈ ਉਹ ਪ੍ਰਮਾਣਿਤ ਸੋਨਾ ਹੀ ਖਰੀਦਿਆ ਜਾਵੇ, ਜਿਸ ਦੇ ਉੱਤੇ ਹੋਲਮਾਰਕ ਯੂਨੀਕ ਕੋਡ ਦਿੱਤਾ ਹੁੰਦਾ ਹੈ, ਜੋ ਕਿ ਅਲਫਾ ਨੂਮੈਰਿਕ ਹੁੰਦਾ ਹੈ, ਜਿਸ ਦੇ ਵਿੱਚ ਅਲਫਾਬੈਟ ਵੀ ਹੁੰਦੇ ਨੇ, ਨੰਬਰ ਵੀ ਹੁੰਦੇ ਨੇ। ਉਹੀ ਸੋਨਾ ਸਾਨੂੰ ਖਰੀਦਣਾ ਚਾਹੀਦਾ, ਪ੍ਰਮਾਣਿਤ ਸੋਨਾ ਉਸ ਨੂੰ ਕਿਹਾ ਜਾਂਦਾ ਹੈ। ਤੇ ਨਾਲ ਹੀ ਨਾਲ ਇਹ ਜਾਣਕਾਰੀ ਹੋਰ ਦਿੱਤੀ ਗਈ ਹੈ ਕਿ ਸੋਨੇ ਚਾਂਦੀ ਦੀਆਂ ਕੀਮਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੱਧ ਸਕਦੀਆਂ ਨੇ।